ਸਰਦੀਆਂ ਦੀ ਸੌਗਾਤ ਹੈ ਅੰਮ੍ਰਿਤਸਰੀ ਖਜੂਰ, ਹਰ ਸਾਲ ਲੋਕਾਂ ਵਿੱਚ ਰਹਿੰਦੀ ਹੈ ਵਧੇਰੇ ਮੰਗ। ਦੇਖਦੇ ਹਾਂ ਪੂਰੀ ਖਬਰ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਉਹ ਨੇ ਅੰਮ੍ਰਿਤਸਰ ਦੇ ਪੁਰਾਤਨ ਗੁਰੂ ਬਾਜ਼ਾਰ ਦੀਆਂ, ਜਿੱਥੇ ਕਿ ਬੀਤੇ ਅੱਸੀ ਸਾਲਾਂ ਤੋਂ ਮਨੋਹਰ ਸਵੀਟਸ ਦੀ ਦੁਕਾਨ ਤੇ ਪਰਿਵਾਰ ਦੀ ਤੀਸਰੀ ਪੀੜ੍ਹੀ ਤੋਂ ਦੋਵੇਂ ਭਰਾ ਹਰ ਸਾਲ ਲੋਕਾਂ ਤੱਕ ਇਸ ਖਾਸ ਸਵਾਦ ਨੂੰ ਪਹੁੰਚਾਉਂਦੇ ਹਨ ਅਤੇ ਮਹਿਜ਼ ਤਿੰਨ ਤੋਂ ਚਾਰ ਮਹੀਨਿਆਂ ਲਈ ਇਹ ਦੁਕਾਨ ਖੁੱਲ੍ਹਦੀ ਹੈ ਅਤੇ ਲੋਕਾਂ ਦਾ ਤਾਂਤਾ ਇੱਥੇ ਹਰ ਸਾਲ ਲੱਗਾ ਰਹਿੰਦਾ ਹੈ। ਸਿਆਲ ਦੀ ਰੁੱਤ ਜਿੱਥੇ ਕਿ ਠੰਡ ਦੇ ਨਾਲ ਜਾਣੀ ਜਾਂਦੀ ਹੈ, ਪਰ ਇਸ ਰੁੱਤ ਦੇ ਵਿੱਚ ਕਈ ਖਾਸ ਸਵਾਦ ਵੀ ਆਪਣਾ ਪੈਗਾਮ ਲੈ ਕੇ ਪਹੁੰਚਦੇ ਹਨ, ਜਿਨ੍ਹਾਂ ਦੀ ਕਿ ਮਿਆਦ ਸਿਰਫ ਤਿੰਨ ਤੋਂ ਚਾਰ ਮਹੀਨੇ ਦੀ ਹੁੰਦੀ ਹੈ। ਅਜਿਹੇ ਹੀ ਸਵਾਦਾਂ ਵਿੱਚੋਂ ਇੱਕ ਸਵਾਦ ਹੈ ਅੰਮ੍ਰਿਤਸਰੀ ਖਜੂਰਾਂ ਦਾ, ਜੋ ਕਿ ਸਿਰਫ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਹੀ ਮਿਲਦੀਆਂ ਹਨ ਅਤੇ ਇਹਨਾਂ ਦੀਆਂ ਧੂਮਾਂ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਜਾਂਦੀਆਂ ਹਨ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਪੁਰਾਤਨ ਗੁਰੂ ਬਾਜ਼ਾਰ ਦੀਆਂ, ਜਿੱਥੇ ਕਿ ਬੀਤੇ ਅੱਸੀ ਸਾਲਾਂ ਤੋਂ ਮਨੋਹਰ ਸਵੀਟਸ ਦੀ ਦੁਕਾਨ ਤੇ ਪਰਿਵਾਰ ਦੀ ਤੀਸਰੀ ਪੀੜ੍ਹੀ ਤੋਂ ਦੋਵੇਂ ਭਰਾ ਹਰ ਸਾਲ ਲੋਕਾਂ ਤੱਕ ਇਸ ਖਾਸ ਸਵਾਦ ਨੂੰ ਪਹੁੰਚਾਉਂਦੇ ਹਨ। ਉਹਨਾਂ ਦਾ ਪਰਿਵਾਰ ਇਸ ਸਵਾਦ ਨੂੰ ਬੜੇ ਹੀ ਲਾਡ ਪਿਆਰ ਨਾਲ ਤਿਆਰ ਕਰਦਾ ਹੈ। ਉਹਨਾਂ ਕਿਹਾ ਕਿ ਇਹ ਖਾਸ ਖਜੂਰਾਂ ਲੋਹੜੀ ਦੇ ਤਿਉਹਾਰ ਮੌਕੇ ਅੰਮ੍ਰਿਤਸਰ ਵਿਖੇ ਤਿਆਰ ਹੁੰਦੀਆਂ ਹਨ ਅਤੇ ਜਿਨ੍ਹਾਂ ਦੀ ਹਰ ਸਾਲ ਹੀ ਵੱਡੇ ਪੱਧਰ ਤੇ ਖਰੀਦਦਾਰੀ ਵੀ ਹੁੰਦੀ ਹੈ। ਲੋਕਾਂ ਲਈ ਸਿਆਲ ਦੀ ਰੁੱਤ ਦਾ ਇਹ ਸਭ ਤੋਂ ਪਸੰਦੀਦਾ ਸਵਾਦ ਹੈ। ਉਹਨਾਂ ਇਹ ਵੀ ਕਿਹਾ ਕਿ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਖਜੂਰਾਂ ਆਪਣੀ ਕੁਆਲਿਟੀ ਦੇ ਸਦਕਾ ਜਾਣੀਆਂ ਹੀ ਜਾਂਦੀਆਂ ਹਨ, ਜਿਸ ਕਰਕੇ ਲੋਕਾਂ ਵਿੱਚ ਇਸ ਦੀ ਵਧੇਰੇ ਮੰਗ ਵੀ ਰਹਿੰਦੀ ਹੈ। ਉਹਨਾਂ ਕਿਹਾ ਕਿ ਸਾਡੀ ਇਹ ਖਾਸ ਮਠਿਆਈ ਦੇਸ਼ਾਂ ਵਿਦੇਸ਼ਾਂ ਦਾ ਸਫ਼ਰ ਵੀ ਕਰ ਚੁੱਕੀ ਹੈ। ਹੁਣ ਤੱਕ ਇਹ ਕੈਨੇਡਾ, ਅਮਰੀਕਾ, ਇੰਗਲੈਂਡ ਸਮੇਤ ਵੱਖ-ਵੱਖ ਦੇਸ਼ਾਂ ਤੱਕ ਪਹੁੰਚ ਚੁੱਕੀ ਹੈ। ਦੁਕਾਨ ਤੇ ਪਹੁੰਚੇ ਗਾਹਕਾਂ ਨੇ ਗੱਲਬਾਤ ਕਰਦੇ ਦੱਸਿਆ ਕਿ ਅਜਿਹਾ ਸਵਾਦ ਕਿਤੇ ਹੋਰ ਨਹੀਂ ਮਿਲ ਸਕਦਾ। ਉਹਨਾਂ ਇਹ ਵੀ ਕਿਹਾ ਕਿ ਅਸੀਂ ਬੀਤੇ ਪੰਦਰਾਂ ਤੋਂ ਵੀਹ ਸਾਲਾਂ ਤੋਂ ਇਸ ਦੁਕਾਨ ਤੋਂ ਖਾਸ ਖਜੂਰਾਂ ਖਰੀਦਣ ਲਈ ਆਉਂਦੇ ਹਾਂ ਤੇ ਸਾਲ ਭਰ ਸਾਨੂੰ ਇਸ ਦੀ ਉਡੀਕ ਹੀ ਰਹਿੰਦੀ ਹੈ ਕਿ ਕਦ ਲੋਹੜੀ ਦਾ ਤਿਉਹਾਰ ਆਏਗਾ ਤੇ ਅਸੀਂ ਖਾਸ ਖਜੂਰਾਂ ਇੱਥੋਂ ਲੈ ਕੇ ਜਾਵਾਂਗੇ। ਸਰਦੀ ਦੀ ਰੁੱਤ ਦੀ ਇਹ ਮਠਿਆਈ ਆਪਣੇ ਆਪ ਵਿੱਚ ਇੱਕ ਵੱਡੀ ਸੁਗਾਤ ਬਣੀ ਹੋਈ ਹੈ।